ਤੇਰੀ ਬੈਲੀਆਂ ਦੇ ਨਾਲ ਯਾਰੀ ਤੈਨੂੰ ਪੈ ਗਈ ਵੇਖ ਲੈ ਭਾਰੀ, ਬੈਲੀਆਂ ਦੇ ਨਾਲ ਯਾਰੀ ਤੈਨੂੰ ਪੈ ਗਈ ਵੇਖ ਲੈ ਭਾਰੀ। ਪੂਰੇ ਇੱਕ ਮਹੀਨੇ ਦੀ ਤੈਨੂੰ ਲੱਭ ਲੱਭ ਹਾਰ ਗਈਆਂ, ਹਾਏ ਨਾਭੇ ਪੈਣ ਤਰੀਕਾ ਨੀ ਤੇਰੇ ਬੈਲੀ ਯਾਰ ਦੀਆਂ, ਨਾਭੇ ਪੈਣ ਤਰੀਕਾ ਨੀ ਤੇਰੇ ਬੈਲੀ ਯਾਰ ਦੀਆਂ।
ਨਾਭੇ ਵਾਲਾ ਕੇਸ ਜਾਂ ਨਾਭੇ ਵਾਲਾ ਗੀਤ, ਕੋਈ ਕੇਸ ਨਾ
ਨਾਭੇ ਵਾਲਾ ਕੇਸ ਹੋ ਗਿਆ ਸੀਗਾ ਪਹਿਲਾਂ।
ਕੀ ਚੱਕਰ ਪਿਆ ਸੀ ਇਹਦੇ ਵਿੱਚ?
ਉਹ ਯਾਰ ਸਾਨੂੰ ਕੋਈ ਗਲਤ ਬੰਦਾ ਟੱਕਰ ਗਿਆ ਸੀਗਾ ਤੇ ਜਿਹਨੇ ਸਾਡੇ ਨਾਲ ਫਰਾਡ ਕਰਿਆ ਸੀਗਾ ਕਾਫੀ ਪੈਸਿਆਂ ਦਾ, ਹਨਾ, ਤੇ 18-20 ਲੱਖ ਦਾ ਫਰਾਡ ਕਰਿਆ ਸੀਗਾ ਤੇ ਫਿਰ ਉਹਦੇ ਨਾਲ ਸਾਡੀ ਗੋਲੀ ਚੱਲੀ।
ਹੂੰ ਜੀ ਜੀ। ਮਤਲਬ ਨਾਭੇ ਪੈਣ ਤਰੀਕਾਂ ਤੇਰੇ ਵੈਲੀ ਯਾਰ ਦੀਆਂ, ਸੱਚਮੁੱਚ ਦੇ ਵਿੱਚ ਜ਼ਿੰਦਗੀ 'ਚ ਥੋੜੇ ਬੀਤਿਆ ਹੋਇਆ, ਵਾਕਿਆ ਹੋਇਆ ਹੋਇਆ।
ਹਾਂ ਬਿਲਕੁਲ ਜੀ, ਬਿਲਕੁਲ।
ਤੁਹਾਡਾ ਪਿੰਡ ਪਹਿਰਾ ਲੱਗਦਾ ਗਾਣਾ ਬੜਾ ਸੋ ਕਹਿ ਦਈਏ ਵੀ ਚਰਚਾ ਦੇ ਵਿੱਚ ਰਿਹਾ, ਵਿਵਾਦਾਂ 'ਚ ਹੀ ਰਿਹਾ, ਕਿਉਂਕਿ ਉਸ ਤੋਂ ਬਾਅਦ ਬੱਬੂ ਮਾਨ ਦਾ ਵੀ ਗਾਣਾ ਆਇਆ ਹਨਾ।
ਹਾਂਜੀ ਹਾਂਜੀ ਜੀ। ਜਦੋਂ ਉਹਨਾਂ ਨੇ ਟੇਪ ਆਪਣੀ ਕਰਨੀ ਸੀਗੀ ਬੱਬੂ ਹੋਰਾਂ ਨੇ, ਤੇ ਉਦੋਂ ਥੋੜਾ ਹੋਇਆ ਸੀਗਾ ਹਨਾ ਤਕਰਾਰਬਾਜੀ ਵਾਲੀ ਗੱਲ, ਤੇ ਕਿਉਂਕਿ ਕੰਟਰੋਵਰਸੀ ਪਹਿਲਾਂ ਕਾਫੀ ਹੋ ਗਈ ਸੀਗੀ, ਪਰ ਮੈਂ ਕਹਿੰਦਾ ਸੀਗਾ ਵੀ ਯਾਰ ਮੈਂ ਕਿਉਂ ਹਨਾ ਆਪਣੇ ਮੂੰਹੋਂ ਕਹਾਂ।
ਜੀ। ਹੂੰ ਜੀ। ਹੂੰ
ਉਹ ਸਾਡੇ ਪਿੰਡ ਵਿੱਚ ਨਾ ਵੜ ਜਾਈਂ ਵੇ, ਪਿੰਡ ਪਹਿਰਾ ਲੱਗਦਾ, ਰਾਤੀ ਮਿਲਣ ਨਾ ਮਿਲਣ ਨਾ, ਰਾਤੀ ਮਿਲਣ ਨਾ ਆਈ ਵੇ, ਪਿੰਡ ਪਹਿਰਾ ਲੱਗਦਾ।
ਇੱਕ ਬਿੱਲਾ ਜੀ, ਤੁਹਾਡਾ ਗਾਣਾ ਨਾ ਕਰਮਜੀਤ ਅਨਮੋਲ ਦੇ ਵੱਲੋਂ ਵੀ ਚੋਰੀ ਕੀਤਾ ਗਿਆ, ਸਾਰਾ ਪਿੰਡ ਵਿਕਾਊ ਹੈ, ਉਸ ਦਾ ਫਿਰ ਉਸ ਦਿਨ ਤੁਸੀਂ ਕੋਈ ਗੱਲਬਾਤ ਕੀਤੀ ਜਾਂ ਤੁਹਾਨੂੰ ਕੋਈ ਉਹਦਾ ਪ੍ਰੋਫਿਟ ਮਿਲਿਆ ਹੋਵੇ?
ਨਹੀਂ, ਪ੍ਰੋਫਿਟ ਤਾਂ ਬਹੁਤ ਦੂਰ ਦੀ ਗੱਲ ਆ। ਪਹਿਲੇ ਨੰਬਰ ਤੇ ਤਾਂ ਇਹ ਆ ਗੱਲ, ਜਦੋਂ ਤੁਹਾਡੇ ਗਾਣੇ ਦੀ ਕੋਈ ਲਾਈਨ ਚੱਕਦਾ ਜਾਂ ਮਿਲਦੀ ਆ ਤੇ ਉਹ ਬੰਦੇ ਮੰਨਦੇ ਥੋੜੀ ਹੁੰਦੇ ਨੇ ਵੀ ਹਾਂ ਮੈਂ ਹਨਾ ਕੀਤਾ ਇਦਾਂ।
ਜੀ। ਹੂੰ ਜੀ।
ਕਿਹੜਾ ਸਾਡਾ ਨਾਂ ਨਹੀਂ ਜਾਣਦਾ, ਪ੍ਰੀਤ ਹਰਪਾਲ ਨੇ ਗਾਣਾ ਕਰਿਆ ਸੀ, ਮੇਰਾ ਤੇ ਕੱਦੋਂ ਵਾਲੇ ਦਾ ਲਿਖਿਆ ਹੋਇਆ ਸੀ ਗਾਣਾ, ਸਾਡਾ ਰਿਲੀਜ਼ ਹੋਣ ਨੂੰ ਤਿਆਰ, ਰਿਕਾਰਡ ਹੋ ਗਿਆ, ਤੇ ਉਹ ਚੋਰੀ ਕਰਕੇ, ਸ਼ਰੇਆਮ ਚੋਰੀ ਕਰਕੇ ਦੂਜੇ ਦਿਨ ਅਖਬਾਰ 'ਚ ਉਹਨਾਂ ਨੇ ਨਿਊਜ਼ ਲਵਾਤੀ ਪ੍ਰੀਤ ਹਰਪਾਲ ਨੇ ਵੀ ਕਿਹੜਾ ਸਾਡਾ ਨਾਂ ਨਹੀਂ ਜਾਣਦਾ ਗਾਣਾ ਦੀ ਵੀਡੀਓ ਤਿਆਰ ਹੋਈ ਤੇ ਰਿਲੀਜ਼ ਕਰ ਰਹੇ ਆ।
ਕਿਹਦਾ ਤੁਹਾਡਾ ਨਾਮ ਠੀਕ ਹੈ, ਠੀਕ ਹੈ ਜੀ। ਹੂੰ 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 ਜੀ
ਥਾਣਿਆਂ ਕਚਹਿਰੀਆਂ 'ਚ, ਮਿੱਤਰਾਂ ਤੇ ਵੈਰੀਆਂ 'ਚ, ਸੱਜਣਾ ਦੀ ਬੱਲੇ ਬੱਲੇ ਪੇਂਡੂਆਂ ਤੇ ਸ਼ਹਿਰੀਆਂ 'ਚ, ਲੱਭੇ ਨਾ ਕੋਈ ਜੱਟ ਦੇ ਹਾਣ ਦਾ, ਨੀ ਕਿਹੜਾ ਸਾਡਾ ਨਾਂ ਨੀ ਜਾਣਦਾ। ਇਹ ਸਾਡਾ ਸੀਗਾ। ਤੇ ਫਿਰ ਇਹਦੇ ਤੇ ਕਰਿਆ ਯਾਰਾਂ ਦੇ ਵੱਖਰਾ ਸਾਰੇ ਜੱਗ ਤੋਂ, ਕਿਹੜਾ ਸਾਡਾ ਨਾਂ ਨਹੀਂ ਜਾਣਦਾ ਇੱਥੋਂ ਤੇ ਨੀ ਨੰਨ ਨਿੰਨ ਨਾ ਸਾਰੇ ਜੱਗ ਤੋਂ, ਯਾਰਾਂ ਦੇ ਯਾਰਾਂ ਦੇ ਵੱਖਰਾ ਸਾਰੇ ਜੱਗ ਤੋਂ, ਯਾਰਾਂ ਦੇ ਵੱਖਰਾ ਸਾਰੇ ਜੱਗ ਤੋਂ, ਨੀ ਕਿਹੜਾ ਸਾਡਾ, ਐਂ ਕਰਿਆ ਫਿਰ ਉਹ ਟਰੈਕ।
ਜੀ ਜੀ ਜੀ। ਹਾਂ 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 ਜੀ ਜੀ। ਬਿੱਲਾ ਜੀ।
ਮੰਮੀ ਡੈਡੀ ਤੇ ਭੈਣ, ਉਹਨਾਂ ਦੀ ਜਿਹਨੂੰ ਕਹਿੰਦੇ ਬੇਵਕਤੀ ਮੌਤ ਹੋ ਗਈ ਸੀਗੀ ਤੇ ਉਹ ਚਲੇ ਗਏ।
ਜੀ
ਉਹਨਾਂ ਦਾ ਬੜਾ ਦੁੱਖ ਆ ਮੈਨੂੰ। ਸਾਰਾ ਪਰਿਵਾਰ ਖਾਲੀ ਹੋ ਗਿਆ ਸੀ ਇੱਕ ਕਿਸਮ ਦਾ, ਤੇ ਕਿਉਂਕਿ ਆਪਣੇ ਮਾਂ ਹੁੰਦੀ ਆ ਸਭ ਤੋਂ ਨੇੜੇ, ਪਿਓ ਹੁੰਦਾ ਤੇ ਭੈਣ ਹੁੰਦੀ ਆ, ਉਹ ਤਿੰਨੇ ਚਲੇ ਗਏ ਤੇ ਬਹੁਤ ਵੱਡੀ ਗੱਲ ਆ ਇਹ।
ਜੀ ਹੂੰ ਜੀ। ਸਤਿ ਸ਼੍ਰੀ ਅਕਾਲ ਦੋਸਤੋ, Bolly Holly Baba ਚੈਨਲ ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡਾ ਦੋਸਤ ਬਲਜਿੰਦਰ ਸਿੰਘ। ਅੱਜ GURPREET BILLA ਜੀ ਨੂੰ ਲੈ ਕੇ ਹਾਜ਼ਰ ਹੋਇਆ, ਜਿਨ੍ਹਾਂ ਦਾ ਬੜਾ ਹੀ ਸੁਪਰ ਹਿੱਟ ਗਾਣਾ ਰਿਹਾ ਨਾਭੇ ਪੈਣ ਤਰੀਕਾ ਤੇਰੇ ਵੈਲੀ ਯਾਰ ਦੀਆਂ। ਇਸ ਤੋਂ ਇਲਾਵਾ ਹੋਰ ਬੜੇ ਸੁਪਰ ਹਿੱਟ ਗਾਣੇ ਦਿੱਤੇ ਨੇ, ਜਾਂ ਪਿੰਡ ਪਹਿਰਾ ਲੱਗਦੇ ਵਰਗੇ ਗਾਣੇ, ਸੁਪਰ ਹਿੱਟ ਗਾਣੇ GURPREET BILLA ਜੀ ਨੇ ਦਿੱਤੇ ਨੇ। ਅੱਜ ਉਹਨਾਂ ਦੇ ਪਿੰਡ ਜੱਦੀ ਪਿੰਡ ਕਢਾਣੀ ਦੇ ਵਿੱਚ ਪਹੁੰਚੇ ਹਾਂ ਤੇ ਪੂਰੀ ਗੱਲਬਾਤ ਕਰਾਂਗੇ ਇਸ Interview ਦੇ ਵਿੱਚ ਵੀ ਕਿਸ ਤਰ੍ਹਾਂ ਜ਼ਿੰਦਗੀ ਚੱਲ ਰਹੀ ਆ, ਫੈਮਿਲੀ ਦੇ ਵਿੱਚ ਕੌਣ ਕੌਣ ਆ ਤੇ ਮਿਊਜ਼ਿਕ ਇੰਡਸਟਰੀ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਉਹਨਾਂ ਦਾ ਸਫ਼ਰ ਰਿਹਾ। ਗੱਲਬਾਤ ਕਰਾਂਗੇ, ਸਾਡੇ ਨਾਲ ਬਿੱਲਾ ਜੀ ਮੌਜੂਦ ਨੇ। ਗੁਰਪ੍ਰੀਤ ਜੀ, ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਬਹੁਤ ਵਧੀਆ।
ਜੀ
ਪਰਮਾਤਮਾ ਦੀ ਕਿਰਪਾ ਤੇ ਤੁਹਾਡੀ ਸਾਰੀ ਟੀਮ ਦਾ ਬਹੁਤ ਪਿੰਡ ਪਹੁੰਚਣ ਤੇ ਨਿੱਘਾ ਸਵਾਗਤ।
ਜੀ ਜੀ, ਆਜੋ ਆਪਾਂ ਚੱਲਦੇ ਹਾਂ ਨਾਲ ਨਾਲ। ਤੇ ਸਰ ਪਹਿਲਾਂ ਤਾਂ ਗਾਣਾ ਸੁਣਾ ਦਿਓ ਇੱਕ ਵਾਰੀ, ਨਾਭੇ ਪੈਣ ਤਰੀਕਾ ਤੇਰੇ ਵੈਲੀ ਯਾਰ ਦੀਆਂ।
ਹੋ ਤੇਰੀ ਬੈਲੀਆਂ ਦੇ ਨਾਲ ਯਾਰੀ ਤੈਨੂੰ ਪੈ ਗਈ ਵੇਖ ਲੈ ਭਾਰੀ, ਬੈਲੀਆਂ ਦੇ ਨਾਲ ਯਾਰੀ ਤੈਨੂੰ ਪੈ ਗਈ ਵੇਖ ਲੈ ਭਾਰੀ, ਪੂਰੇ ਇੱਕ ਮਹੀਨੇ ਦੀ ਤੈਨੂੰ ਲੱਭ ਲੱਭ ਹਾਰ ਗਈਆਂ, ਹਾਏ ਨਾਭੇ ਪੈਣ ਤਰੀਕਾ ਨੀ ਤੇਰੇ ਬੈਲੀ ਯਾਰ ਦੀਆਂ, ਨਾਭੇ ਪੈਣ ਤਰੀਕਾ ਨੀ ਤੇਰੇ ਬੈਲੀ ਯਾਰ ਦੀਆਂ।
ਤੇਰੇ ਵੈਲੀ ਯਾਰ ਦੀਆਂ। ਵਾਹ ਜੀ ਵਾਹ,
ਨੀ ਤੂੰ ਕਿਹੜੀ ਗੱਲ ਤੋਂ ਡਰਦੀ ਬੱਲੀਏ, ਫਿਕਰ ਕਾਸ ਤੋਂ ਕਰਦੀ, ਧੁਰ ਤੱਕ ਤਾਰਾਂ ਮੈਂ ਖੜਕਾ ਦੂੰਗਾ ਸਰਕਾਰ ਦੀਆਂ, ਤੇਰਾ ਬੈਲੀ ਯਾਰ ਫਸਾਤਾ ਵੇ ਕੁੜੀਆਂ ਮੇਣੇ ਮਾਰਦੀਆਂ, ਤੇਰਾ ਬੈਲੀ ਯਾਰ ਫਸਾਤਾ ਵੇ ਕੁੜੀਆਂ ਮੇਣੇ ਮਾਰਦੀਆਂ।
ਵਾਹ ਜੀ ਵਾਹ। GURPREET BILLA ਜੀ, ਫਿਰ ਮਿਊਜ਼ਿਕ ਦਾ ਸਫ਼ਰ ਕਦੋਂ ਤੁਹਾਡਾ ਸ਼ੁਰੂ ਹੋਇਆ, ਪਹਿਲਾਂ ਤਾਂ ਇਹ ਦੱਸੀਏ ਆਪਾਂ ਦਰਸ਼ਕਾਂ ਨੂੰ।
ਹਾਂਜੀ, ਜਦੋਂ ਮੈਂ ਕਾਲਜ ਟਾਈਮ ਪੜ੍ਹਦਾ ਸੀਗਾ, 95 96 ਦੀ ਗੱਲ ਆ, ਤੇ ਰਾੜਾ ਸਾਹਿਬ ਕਾਲਜ ਪੜ੍ਹਦੇ ਸੀਗੇ ਜੀ, ਤੇ ਉੱਥੋਂ ਹੀ ਬਸ ਗਾਇਕੀ ਦੀ ਸ਼ੁਰੂਆਤ ਹੋਈ ਆ।
ਜੀ ਜੀ ਜੀ
ਮੈਂ ਇਹ ਨਹੀਂ ਕਹਿੰਦਾ ਲੋਕਾਂ ਵਾਂਗੂ ਵੀ ਹਾਂ ਜੀ ਛੋਟੇ ਹੁੰਦੇ ਹੀ ਸਾਨੂੰ ਸ਼ੌਕ ਸੀਗਾ, ਨਹੀਂ।
ਹੂੰ
ਤੇ ਮੈਨੂੰ ਤਾਂ ਪਲੱਸ 1 2 ਤੋਂ ਚੇਟਕ ਲੱਗੀ, ਤੇ ਉਸ ਤੋਂ ਬਾਅਦ ਫਿਰ ਮੈਨੂੰ ਜਦੋਂ ਲੱਗਿਆ ਨਾ ਵੀ ਮੇਰੇ 'ਚ ਥੋੜੀ ਮੋਟੀ ਹੈ ਗੱਲਬਾਤ, ਤੇ ਫਿਰ ਮੈਂ ਉਸਤਾਦ ਜੀ ਕੋਲੇ ਗਿਆ ਤੇ ਆਪਣੇ ਉਸਤਾਦ ਧਾਰੇ ਪ੍ਰੋਫੈਸਰ ਸ਼ਮਸ਼ਾਦ ਅਲੀ ਜੀ, ਤੇ ਉਹਨਾਂ ਕੋਲੇ 1-2 ਮਹੀਨੇ ਫਿਰ ਮੈਂ ਨਾ ਸੌਰੀ 1 ਸਾਲ ਮੈਂ ਤਿਆਰੀ ਕਰੀ, ਤੇ ਫਿਰ 1-2 ਮਹੀਨੇ ਟੇਪ ਦੀ ਤਿਆਰੀ ਕੀਤੀ, ਤੇ ਫਿਰ ਪਹਿਲੀ ਟੇਪ ਕਰਾਈ ਜੀ।
ਜੀ ਹੂੰ ਹੂੰ ਜੀ, ਠੀਕ ਹੈ ਜੀ। ਜੀ ਜੀ ਜੀ। ਅੱਛਾ, ਪੜ੍ਹਾਈ ਵਗੈਰਾ ਫਿਰ ਕਿੱਥੋਂ ਕੀਤੀ ਤੁਸੀਂ?
ਪੜ੍ਹਾਈ ਪਹਿਲਾਂ ਤਾਂ ਕਰੀ ਜੀ ਖੰਨੇ ਤੋਂ, ਹਾਂ ਪਹਿਲਾਂ ਸਕੂਲਿੰਗ ਕੀਤੀ।
ਜੀ। ਸਕੂਲਿੰਗ।
ਹਾਂ, ਉਹ ਅਸੀਂ ਇੱਧਰ ਮੰਮੀ ਡੈਡੀ ਟੀਚਰ ਸੀਗੇ ਤੇ ਉਹ ਪੜ੍ਹਾਉਂਦੇ ਸੀਗੇ ਸ਼ਮਸ਼ਪੁਰ, ਤੰਦਾ ਵੱਧਾ, ਭਰਪੂਰਗੜ੍ਹ, ਤੇ ਇੱਧਰ ਆਪਣੇ ਪਟਿਆਲੇ ਜ਼ਿਲ੍ਹੇ 'ਚ ਪੈ ਜਾਂਦੇ ਨੇ, ਹਨਾ।
ਜੀ ਜੀ, ਠੀਕ ਹੈ ਜੀ, ਠੀਕ ਹੈ ਜੀ।
ਉੱਥੇ ਹੀ ਅਸੀਂ ਜੰਮੇ, ਉੱਥੇ ਹੀ ਪਲੇ ਭੈਣ ਭਾਈ, ਤੇ ਕਿਉਂਕਿ ਉਹਨਾਂ ਨੇ 25-30 ਸਾਲ ਉੱਥੇ ਹੀ ਜੌਬ ਕੀਤੀ ਆ ਮੰਮੀ ਡੈਡੀ ਨੇ।
ਜੀ ਜੀ ਸਰ।
ਤੇ ਫਿਰ ਉਸ ਤੋਂ ਬਾਅਦ 10ਵੀਂ ਕਰਨ ਤੋਂ ਬਾਅਦ ਖੰਨੇ ਆ ਗਏ ਹਨਾ, ਤੇ ਪਲੱਸ 1 2 ਕਰਨ ਤੋਂ ਬਾਅਦ ਫਿਰ ਰਾੜਾ ਸਾਹਿਬ ਕਾਲਜ ਤੇ ਕਰਮਸਰ, ਤੇ ਇੱਥੋਂ BA ਕੀਤੀ, ਤੇ ਉਹ ਨਾਲ ਹੀ ਫਿਰ ਇਹ ਚੱਲ ਪਿਆ ਸਫ਼ਰ ਇੱਧਰ ਨੂੰ।
ਜੀ। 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 ਅੱਛਾ ਸਰ, ਪਰਿਵਾਰ ਦੇ ਵਿੱਚ ਕੌਣ ਕੌਣ ਆ?
ਪਰਿਵਾਰ ਦੇ ਵਿੱਚ ਮੈਂ, ਵਾਈਫ ਤੇ ਦੋ ਬੱਚੇ ਨੇ ਜੀ, ਤੇ ਬੱਚੇ ਹੁਣ ਸਟੱਡੀ ਕਰਨ ਬਾਹਰ ਭੇਜੇ ਹੋਏ ਨੇ।
ਜੀ। ਜੀ। ਜੀ।
ਮੈਂ ਤੇ ਮੇਰੀ ਵਾਈਫ ਹਾਂ, ਤੇ ਮੰਮੀ ਡੈਡੀ ਤੇ ਭੈਣ, ਉਹਨਾਂ ਦੀ ਜਿਹਨੂੰ ਕਹਿੰਦੇ ਬੇਵਕਤੀ ਮੌਤ ਹੋ ਗਈ ਸੀਗੀ ਤੇ ਉਹ ਚਲੇ ਗਏ।
ਜੀ।
ਉਹਨਾਂ ਦਾ ਬੜਾ ਦੁੱਖ ਹੈ ਮੈਨੂੰ ਤੇ ਸਦੀਵੀ ਵਿਛੋੜਾ ਉਹਨਾਂ ਦਾ ਝੱਲ ਨਹੀਂ ਹੁੰਦਾ, ਕਿਉਂਕਿ ਸਾਰਾ ਪਰਿਵਾਰ ਖਾਲੀ ਹੋ ਗਿਆ ਸੀ ਇੱਕ ਕਿਸਮ ਦਾ।
ਜੀ। ਜੀ।
ਤੇ ਕਿਉਂਕਿ ਆਪਣੇ ਮਾਂ ਹੁੰਦੀ ਆ ਸਭ ਤੋਂ ਨੇੜੇ, ਪਿਓ ਹੁੰਦਾ ਤੇ ਭੈਣ ਹੁੰਦੀ ਆ, ਉਹ ਤਿੰਨੇ ਚਲੇ ਗਏ ਤੇ ਬਹੁਤ ਵੱਡੀ ਗੱਲ ਆ ਇਹ ਯਾਰ, ਇਹ ਝੱਲਣਾ।
ਹੂੰ। ਜੀ। ਜੀ। ਅੱਛਾ, ਜਦੋਂ ਗਾਇਕੀ ਸ਼ੁਰੂ ਕੀਤੀ ਪਰਿਵਾਰ ਦੇ ਵਿੱਚੋਂ ਫਿਰ ਕਿੱਦਾਂ ਦਾ ਸਾਥ ਮਿਲਿਆ, ਕਿਹਨਾਂ ਦੇ ਵੱਲੋਂ ਜਿਹੜਾ ਜ਼ਿਆਦਾ ਸਾਥ ਦਿੱਤਾ ਗਿਆ?
ਹਾਂ, ਨਹੀਂ ਸਾਥ ਤਾਂ ਮੇਰੀ ਮੰਮੀ ਸੀਗੇ ਨਾ, ਉਹ ਕਹਿੰਦੇ ਸੀਗੇ ਵੀ ਇਹਨੂੰ ਟੀਚਿੰਗ ਲਾਈਨ ਦੇ ਵਿੱਚ ਹੀ ਪਾਉਣਾ ਤੇ ਵੀ ਇਹ ਪੜ੍ਹੇ ਲਿਖੇ ਕੋਈ ਨਾ ਕੋਈ ਜੌਬ ਕਰੇ।
ਠੀਕ ਹੈ ਜੀ। ਜੀ।
ਤੇ ਡੈਡੀ ਕਹਿੰਦੇ ਸੀ, ਕਹਿੰਦੇ ਵੀ ਜਦ ਇਹਦਾ ਸ਼ੌਕ ਹੈ ਇੱਧਰ ਨੂੰ ਤਾਂ ਇਹਨੂੰ ਕਰ ਲੈਣ ਦਿਓ ਜਿਹੜਾ ਕੁਝ ਕਰਨਾ।
ਹੂੰ। ਜੀ।
ਤੇ ਕਹਿੰਦੇ ਵੀ ਮੈਂ ਨਹੀਂ ਇਹਨੂੰ ਟੋਕਣਾ, ਵੀ ਚਲੋ ਠੀਕ ਆ।
ਹੂੰ। ਜੀ।
ਫਿਰ ਉਹਨਾਂ ਨੇ, ਮੈਂ ਕਿਹਾ ਜੀ ਮੈਂ ਵੀ ਸਿੱਖਣਾ ਹਨਾ, ਚਲੋ ਮੈਨੂੰ ਸਿੱਖਣ ਦੇ ਵਿੱਚ ਨਾਲ ਜਾਂਦੇ ਰਹੇ ਤੇ ਫਿਰ ਟੇਪ ਰਿਕਾਰਡ ਕਰਨ ਗਏ, ਉੱਥੇ ਵੀ ਨਾਲ ਗਏ, ਸਾਰਾ ਖਰਚਾ ਵੀ ਉਹਨਾਂ ਨੇ ਕਰਿਆ ਆਪਦੇ ਕੋਲੋਂ।
ਹੂੰ ਹੂੰ ਹੂੰ। ਜੀ। ਜੀ।
ਤੇ ਮੈਨੂੰ ਤਾਂ ਜਾਣੀ ਵਿਚਾਰਿਆਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਅਖੀਰ ਤੱਕ।
ਜੀ।
ਹਾਂ,
ਮਤਲਬ ਕਹਿ ਦਈਏ ਵੀ ਗਾਇਕੀ ਦੇ ਪਿੱਛੇ ਤੁਹਾਡੇ ਫਾਦਰ ਸਾਹਿਬ ਦਾ ਬਹੁਤ ਵੱਡਾ ਹੱਥ ਰਿਹਾ।
ਫਾਦਰ ਸਾਹਿਬ ਦਾ, ਹਾਂ ਫਾਦਰ ਸਾਹਿਬ ਦਾ ਰਿਹਾ ਜੀ।
ਬਿੱਲਾ ਜੀ, ਪਹਿਲੀ ਕੈਸਟ ਫਿਰ ਤੁਹਾਡੀ ਕਦੋਂ ਜਿਹੜੀ ਆਈ ਸੀਗੀ, ਕਿਹੜੇ ਸੰਨ ਦੇ ਵਿੱਚ?
ਹਾਂ, ਮੈਂ 95 ਚ ਹੀ ਆਈ ਸੀਗੀ ਜੀ, ਜਾਨ ਤੋਂ ਪਿਆਰਾ ਟੇਪ ਸੀਗੀ।
95 ਚ, ਜਾਨ ਤੋਂ ਪਿਆਰਾ, ਠੀਕ ਹੈ ਜੀ।
ਹਾਂ, ਨਵੀਂ ਕੰਪਨੀ ਸੀਗੀ ਕੋਈ ਤੇ ਮੈਂ ਵੀ ਨਵਾਂ ਹੀ ਸੀਗਾ, ਤੇ ਪਰ ਇਹ ਕੰਪਨੀ ਦੇ ਪੈਰ ਲੱਗ ਗਏ ਸੀਗੇ, ਮੇਰੇ ਵੀ ਪੈਰ ਲੱਗ ਗਏ ਸੀ ਉਹ ਟੇਪ ਨਾਲ।
ਹੂੰ। ਜੀ। ਜੀ। ਅੱਛਾ, ਹੁਣ ਤੱਕ ਫਿਰ ਕਿੰਨੀਆਂ ਜਿਹੜੀਆਂ ਕੈਸਟਾਂ ਆ ਚੁੱਕੀਆਂ ਨੇ?
ਹੁਣ ਵੀਰੇ 10-12 ਟੇਪਾਂ ਆ ਗਈਆਂ ਹੋਣਗੀਆਂ, ਤੇ ਤਕਰੀਬਨ ਕਾਫੀ ਜਿਹੜੀਆਂ ਪਾਪੂਲਰ ਕੰਪਨੀਆਂ ਨੇ ਸਾਰੀਆਂ ਦੇ ਨਾਲ, ਤੇ ਮਿਊਜ਼ਿਕ ਡਾਇਰੈਕਟਰ ਜਿਹੜੇ ਵੀ ਪਾਪੂਲਰ ਨੇ।
ਜੀ। ਹੂੰ। ਜੀ।
ਦੇਖੋ ਉਸ ਟਾਈਮ ਨਾ ਸਾਡੇ ਵੇਲੇ ਅਤਲ ਸ਼ਰਮਾ ਜੀ ਸੀਗੇ ਟੌਪ ਤੇ, ਸੁਰਿੰਦਰ ਬਚਨ ਹੁੰਦੇ ਸੀਗੇ ਜਿਨ੍ਹਾਂ ਦਾ ਬੀ ਪ੍ਰਾਕ ਬੇਟਾ, ਤੇ ਉਹਨਾਂ ਦਾ ਮਿਊਜ਼ਿਕ ਕਰਿਆ ਮੈਂ ਦੂਜੀ ਟੇਪ 'ਚ।
ਜੀ। ਹੂੰ। ਜੀ। ਹੂੰ। ਜੀ।
ਤੇ ਬਾਕੀ ਤੇਜਵੰਤ ਕਿੱਟੂ ਦਾ ਵੀ ਮੈਂ ਮਿਊਜ਼ਿਕ ਲਿਆ, ਤੇ ਕੁਲਜੀਤ ਦਾ ਮਿਊਜ਼ਿਕ ਲਿਆ, ਤੇ KS Narula ਸਾਹਿਬ ਜਿਹੜੇ ਟੀ ਸੀਰੀਜ਼ 'ਚ ਕੰਮ ਕਰਦੇ ਨੇ, ਜਸਪਿੰਦਰ ਨਰੂਲਾ ਦੇ ਫਾਦਰ ਨੇ, ਤੇ ਉਹਨਾਂ ਨਾਲ ਵੀ ਕੰਮ ਕੀਤਾ।
ਜੀ। ਜੀ। ਹੂੰ। ਜੀ। ਜੀ ਸਰ। ਹੂੰ।
ਤੇ ਜਾਣੀ ਸਾਰੇ ਉਸ ਟਾਈਮ ਦੇ ਜਿਹੜੇ ਵਧੀਆ ਮਿਊਜ਼ਿਕ ਡਾਇਰੈਕਟਰ ਸੀਗੇ ਉਹਨਾਂ ਨਾਲ ਮੈਂ ਕੰਮ ਕਰਿਆ ਹੋਇਆ।
ਜੀ। ਤਕਰੀਬਨ 30 ਸਾਲ ਦਾ ਸਮਾਂ ਹੋ ਚੁੱਕਿਆ ਤੁਹਾਨੂੰ ਗਾਇਕੀ ਸ਼ੁਰੂ ਕੀਤੇ ਨੂੰ, ਹਨਾ?
ਜੀ ਜੀ,
ਤੇ ਲਗਾਤਾਰ ਜਿਹੜੇ ਗਾਣੇ ਚੱਲਦੇ ਆ ਰਹੇ ਨੇ, ਵਿੱਚ ਜਿਵੇਂ ਕਹਦੇ ਵੀ ਤੁਸੀਂ ਗਾਣੇ ਦੇ ਰਹੇ ਹੋ ਦਰਸ਼ਕਾਂ ਨੂੰ, ਹਨਾ, ਕੋਈ ਵਿੱਚ ਗੈਪ ਵਗੈਰਾ ਤਾਂ ਨਹੀਂ ਪਿਆ?
ਹਾਂਜੀ ਹਾਂਜੀ ਹਾਂਜੀ। ਗੈਪ ਥੋੜਾ ਚਿਰ ਪਿਆ ਸੀਗਾ, ਜਿਵੇਂ ਹਾਂ ਜਿਵੇਂ ਕੋਈ ਨਾ ਕੋਈ ਆਪਾਂ ਨੂੰ, ਇੱਕ ਤਾਂ ਜਦੋਂ ਸਾਡਾ ਨਾਭੇ ਵਾਲਾ ਕੇਸ ਹੋਇਆ ਨਾ, ਤੇ ਉਦੋਂ 5-6 ਸਾਲ ਅਸੀਂ ਡਿਸਟਰਬ ਰਹੇ ਸੀਗੇ, ਤੇ ਸਾਰਾ ਪਰਿਵਾਰ ਵੀ, ਖੁਦ ਵੀ।
ਜੀ। ਹੂੰ। ਜੀ।
ਤੇ ਫਿਰ ਉਹ ਜਦੋਂ ਕੇਸ ਸਾਡਾ ਨਿਬੜਿਆ, ਉਸ ਤੋਂ ਬਾਅਦ ਫਿਰ ਲਾਈਨ ਤੇ ਆਉਣ ਲੱਗੀ ਗੱਡੀ, ਤੇ ਉਦੋਂ ਪਿੱਛੋਂ ਫਿਰ ਆਹ ਜਿਵੇਂ ਤੁਹਾਨੂੰ ਕਹਿੰਦਾ ਵੀ ਡੈਥ ਹੋ ਗਈ ਹਨਾ, ਤੇ ਫਿਰ ਇੱਧਰ ਅਲਝ ਜਾਂਦਾ।
ਹੂੰ। ਜੀ। ਹੂੰ।
ਪਰ ਫਿਰ ਵੀ ਮੈਂ ਸਮੇਂ-ਸਮੇਂ ਤੇ ਆਪਦੇ ਆਪ ਨੂੰ ਤਕੜਾ ਕਰਕੇ ਨਾਲ ਦੀ ਨਾਲ ਗਾਣੇ ਕਰਦਾ ਹੀ ਰਿਹਾ ਤਕਰੀਬਨ।
ਨਾਭੇ ਵਾਲਾ ਕੇਸ ਜਾਂ ਨਾਭੇ ਵਾਲਾ ਗੀਤ, ਕੋਈ ਕੇਸ ਨਾ
ਨਾਭੇ ਵਾਲਾ ਕੇਸ ਹੋ ਗਿਆ ਸੀਗਾ ਪਹਿਲਾਂ।
ਕੀ ਚੱਕਰ ਪਿਆ ਸੀ ਇਹਦੇ ਵਿੱਚ?
ਉਹ ਯਾਰ ਸਾਨੂੰ ਕੋਈ ਗਲਤ ਬੰਦਾ ਟੱਕਰ ਗਿਆ ਸੀਗਾ ਤੇ ਜਿਹਨੇ ਸਾਡੇ ਨਾਲ ਫਰਾਡ ਕਰਿਆ ਸੀਗਾ ਕਾਫੀ ਪੈਸਿਆਂ ਦਾ, ਹਨਾ, ਤੇ 18-20 ਲੱਖ ਦਾ ਫਰਾਡ ਕਰਿਆ ਸੀਗਾ।
ਹੂੰ ਜੀ ਜੀ। ਹੂੰ
ਤੇ ਫਿਰ ਉਹਦੇ ਨਾਲ ਸਾਡੀ ਗੋਲੀ ਚੱਲੀ, ਤੇ ਗੋਲੀ ਚੱਲਣ ਤੋਂ ਬਾਅਦ ਕਾਫੀ ਝਗੜਾ ਵਧਿਆ।
ਠੀਕ ਹੈ ਜੀ।
ਉਹਨੇ ਪਰਚਾ ਸਾਡੇ ਤੇ ਕਰਾਇਆ ਸੀ, ਉਹਦੇ ਤੇ ਕਰਾਇਆ, ਸਾਡੇ 5-4 ਬੰਦਿਆਂ ਦੇ ਨਾਂ ਆ ਗਏ ਤੇ ਉਹਦੇ ਵੀ ਆ ਗਏ।
ਹੂੰ ਹੂੰ ਜੀ। ਹੂੰ ਹੂੰ
ਤੇ ਫਿਰ ਊਂ ਤਾਂ ਅਸੀਂ ਉਹਨੂੰ ਜੇਲ੍ਹ ਕਰਾਤੀ, ਜੇਲ੍ਹ ਦੇ ਵਿੱਚ ਹੀ ਉਹ ਬੰਦੇ ਦੀ ਡੈਥ ਹੋ ਗਈ ਕੇਸ ਝਗੜਦੇ ਝਗੜਦੇ।
ਜੀ ਜੀ ਜੀ।
ਤੇ ਅਸੀਂ ਫਿਰ ਉਹ ਆਪਦਾ ਜਿਹੜਾ ਕੇਸ ਸੀਗਾ ਉਹ ਭੁਗਤਦੇ ਰਹੇ ਹਾਂ, ਤੇ ਉਹਦੀਆਂ ਤਰੀਕਾਂ ਪੈਂਦੀਆਂ ਰਹੀਆਂ ਨੇ ਕਾਫੀ ਸਾਲ।
ਹੂੰ ਜੀ। ਮਤਲਬ ਨਾਭੇ ਪੈਣ ਤਰੀਕਾਂ ਤੇਰੇ ਵੈਲੀ ਯਾਰ ਦੀਆਂ, ਸੱਚਮੁੱਚ ਦੇ ਵਿੱਚ ਜ਼ਿੰਦਗੀ 'ਚ ਥੋੜੇ ਬੀਤਿਆ ਹੋਇਆ, ਵਾਕਿਆ ਹੋਇਆ ਹੋਇਆ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ, ਇਹ ਹੱਡ ਬੀਤੀ ਹੋਈ ਆ।
ਜੀ ਜੀ। ਇਸ ਤੋਂ ਇਲਾਵਾ ਨਾ ਤੁਹਾਡਾ ਪਿੰਡ ਪਹਿਰਾ ਲੱਗਦਾ ਗਾਣਾ ਬੜਾ ਕਹਿ ਦਈਏ ਵੀ ਚਰਚਾ ਦੇ ਵਿੱਚ ਰਿਹਾ, ਵਿਵਾਦਾਂ 'ਚ ਹੀ ਰਿਹਾ, ਕਿਉਂਕਿ ਉਸ ਤੋਂ ਬਾਅਦ ਬੱਬੂ ਮਾਨ ਦਾ ਵੀ ਗਾਣਾ ਆਇਆ ਹਨਾ, ਤੇ ਉਹ ਇਸ ਤਰ੍ਹਾਂ ਦਾ ਕਿਉਂ ਹੋਇਆ, ਉਹ ਕੀ ਗੱਲਬਾਤ ਹੋ ਗਈ ਸੀ ਉਦੋਂ ਫਿਰ?
ਹਾਂਜੀ ਹਾਂਜੀ ਜੀ ਜੀ ਜੀ। ਉਦੋਂ ਗੱਲਬਾਤ ਕੋਈ ਨਹੀਂ ਸੀਗੀ ਜੀ ਹੋਈ, ਤੇ ਮੈਂ ਤਾਂ ਜਿਵੇਂ ਆਪਣੇ ਹਨਾ ਸਾਰੇ ਗੀਤਕਾਰਾਂ ਤੋਂ ਗੀਤ ਲਏ, ਤੇ ਮੈਂ ਰਾਜੀ ਉਹਨਾਂ ਤੋਂ ਗੀਤ ਲਿਆ, ਤੇ ਹੋਰ ਵੀ ਗੀਤਕਾਰਾਂ ਤੋਂ, ਅਨਪੜ੍ਹ ਆਸੀ ਵਾਲਾ ਕਾਫੀ ਗੀਤਕਾਰਾਂ ਤੋਂ ਗੀਤ ਇਕੱਠੇ ਕਰੇ, ਰਿਕਾਰਡ ਕਰਾਤੇ।
ਜੀ। ਹੂੰ ਜੀ ਜੀ। ਹੂੰ
ਤੇ 97 ਦੀ ਗੱਲ ਆ, ਟੇਪ ਆਈ ਆ ਹਨਾ, ਕੋਈ ਗੱਲ ਨਹੀਂ ਬਾਤ ਨਹੀਂ।
ਜੀ। ਹੂੰ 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 ਜੀ।
ਤੇ ਉਹ ਤਾਂ ਉਦੋਂ ਬਾਅਦ ਨਾ ਜਦੋਂ ਕਾਫੀ ਟਾਈਮ ਲੰਘ ਗਿਆ, 1.5-2 ਸਾਲ ਦਾ ਟਾਈਮ ਲੰਘ ਗਿਆ, ਜਦੋਂ ਉਹਨਾਂ ਨੇ ਟੇਪ ਆਪਣੀ ਕਰਨੀ ਸੀਗੀ ਬੱਬੂ ਹੋਰਾਂ ਨੇ, ਤੇ ਉਦੋਂ ਥੋੜਾ ਹੋਇਆ ਸੀਗਾ ਹਨਾ ਤਕਰਾਰਬਾਜੀ ਵਾਲੀ ਗੱਲ।
ਹੂੰ ਹੂੰ ਜੀ ਜੀ ਜੀ।
ਤੇ ਪਹਿਲਾਂ ਨਹੀਂ ਉਹਨਾਂ ਨੇ ਬਾਹਲਾ ਜ਼ਿਆਦਾ ਕਰਿਆ, ਉਦੋਂ ਬਾਅਦ ਫਿਰ ਸਾਡਾ ਆਪਸ ਵਿੱਚ ਹੀ ਹੋਈ ਸੀ ਇੱਕ ਦੂਜੇ ਨਾਲ ਹਨਾ, ਵੀ ਵਿੱਚ ਬੰਦੇ ਪੈ ਕੇ ਗੱਲਾਂ ਬਾਤਾਂ ਹੋਈਆਂ।
ਹੂੰ ਹੂੰ ਜੀ।
ਪਰ ਮੈਂ ਇਹ ਗੱਲ ਨੂੰ ਹੁਣ ਬਾਹਲੀ ਉਛਾਲਣੀ ਨਹੀਂ ਚਾਹੁੰਦਾ, ਤੇ ਕਿਉਂਕਿ ਕੰਟਰੋਵਰਸੀ ਪਹਿਲਾਂ ਕਾਫੀ ਹੋ ਗਈ ਸੀਗੀ।
ਹੂੰ ਜੀ।
ਪਰ ਮੈਂ ਕਹਿੰਦਾ ਸੀਗਾ ਵੀ ਯਾਰ ਮੈਂ ਕਿਉਂ ਹਨਾ ਆਪਣੇ ਮੂੰਹੋਂ ਕਹਾਂ, ਵੀ ਚਲੋ ਮੈਂ ਆਪਣਾ ਦੱਸ ਸਕਦਾ ਵੀ ਮੇਰੀ 97 ਚ ਰਿਲੀਜ਼ ਹੋਈ ਸੀਗੀ, ਉਹਨਾਂ ਦਾ ਖਾਨੀ 99 ਜਾਂ 2000 ਚ ਕਿਵੇਂ ਹੋਈ ਆ, ਤੇ ਬਸ ਇਦਾਂ ਹੋਈ ਆ ਗੱਲਬਾਤ ਜੀ।
ਹੂੰ ਹੂੰ ਜੀ। ਹੂੰ ਹੂੰ ਜੀ। ਥੋੜਾ ਬੱਬੂ ਮਾਨ ਨੇ ਗੀਤ ਜਿਹੜਾ ਚੋਰੀ ਕੀਤਾ, ਕਰਮਜੀਤ ਅਨਮੋਲ ਨੇ, ਮਿਸ ਪੂਜਾ ਨੇ, ਹਨਾ, ਉਹਨਾਂ ਦਾ ਤੁਹਾਨੂੰ ਬਣਦਾ ਹੱਕ ਗਾਣੇ ਦਾ ਮਿਲਿਆ ਜਾਂ ਨਹੀਂ?
ਜੀ ਨਹੀਂ, ਫਿਰ ਦੇਖੋ ਗੱਲ ਤਾਂ ਇਹ ਆ ਵੀ ਹੁਣ ਜਿਵੇਂ ਕਰਮਜੀਤ ਅਨਮੋਲ ਆ, ਦੇਖੋ ਜਿਹਨੇ ਕੋਈ ਵੀ ਚੀਜ਼ ਚੱਕਣੀ ਆ ਜਾਂ ਕਰਨੀ ਆ ਜਾਂ ਮੇਲ ਖਾ ਗਈ, ਕੁਝ ਵੀ ਹੁੰਦਾ, ਇਹ ਕੋਈ ਮੰਨਦਾ ਥੋੜੀ ਹੁੰਦਾ ਵੀ ਮੈਂ ਇਦਾਂ ਕੀਤਾ।
ਹੂੰ ਜੀ। ਹੂੰ ਜੀ। ਹੂੰ ਹੂੰ ਇੱਕ ਬਿੱਲਾ ਜੀ, ਤੁਹਾਡਾ ਗਾਣਾ ਨਾ ਕਰਮਜੀਤ ਅਨਮੋਲ ਦੇ ਵੱਲੋਂ ਵੀ ਚੋਰੀ ਕੀਤਾ ਗਿਆ, ਸਾਰਾ ਪਿੰਡ ਬਕਾਊ ਹੈ, ਉਸ ਦਾ ਫਿਰ ਉਸ ਦਿਨ ਤੁਸੀਂ ਕੋਈ ਗੱਲਬਾਤ ਕੀਤੀ ਜਾਂ ਤੁਹਾਨੂੰ ਕੋਈ ਉਹਦਾ ਪ੍ਰੋਫਿਟ ਮਿਲਿਆ ਹੋਵੇ?
ਨਹੀਂ, ਪ੍ਰੋਫਿਟ ਤਾਂ ਬਹੁਤ ਦੂਰ ਦੀ ਗੱਲ ਆ। ਪਹਿਲੇ ਨੰਬਰ ਤੇ ਤਾਂ ਇਹ ਆ ਗੱਲ, ਜਦੋਂ ਤੁਹਾਡੇ ਗਾਣੇ ਦੀ ਕੋਈ ਲਾਈਨ ਚੱਕਦਾ ਜਾਂ ਮਿਲਦੀ ਆ ਤੇ ਉਹ ਬੰਦੇ ਮੰਨਦੇ ਥੋੜੀ ਹੁੰਦੇ ਨੇ ਵੀ ਹਾਂ ਮੈਂ ਹਨਾ ਕੀਤਾ ਇਦਾਂ, ਤੇ ਕੋਈ ਵੀ ਨਹੀਂ ਮੰਨਦਾ ਹੁੰਦਾ।
ਜੀ। ਹੂੰ ਜੀ। ਹੂੰ ਜੀ।
ਤੇ ਹਾਲਾਂਕਿ ਮੇਰੇ ਕੋਲ ਤਾਂ ਸਿਰਫ ਆਪਣੇ ਪ੍ਰੂਫ ਹੁੰਦੇ ਨੇ, ਮੈਂ ਕਿਸੇ ਨੂੰ ਨਹੀਂ ਕਹਿ ਸਕਦਾ ਵੀ ਹਾਂ ਤੂੰ ਮੇਰਾ ਚੋਰੀ ਕੀਤਾ, ਮੈਂ ਨਹੀਂ ਕਦੇ ਕਿਸੇ ਨੂੰ ਕਿਹਾ।
ਹੂੰ ਜੀ
ਮੈਂ ਦੱਸਦਾ ਹੁੰਦਾ ਵੀ ਇਹਨਾਂ ਦਾ ਕਦੋਂ ਰਿਲੀਜ਼ ਹੋਇਆ ਜੀ, ਇੰਨੇ ਤਰੀਕ ਨੂੰ ਹਨਾ, ਜਾਂ ਇੰਨੇ ਸੰਨ 'ਚ, ਵੀ ਮੇਰਾ ਯਾਰ ਇੰਨੇ 'ਚ ਹੋਇਆ।
ਜੀ। ਹੂੰ ਜੀ।
ਬਾਕੀ ਫੈਸਲਾ ਮੂਹਰਲੇ ਨੇ ਕਰਨਾ, ਸੁਣਨ ਵਾਲੇ ਨੇ, ਸਰੋਤਿਆਂ ਨੇ ਕਰਨਾ ਹੁੰਦਾ ਵੀ ਪਹਿਲਾਂ ਕਿਹਦਾ ਹੋਇਆ ਹੋਇਆ।
ਹੂੰ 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 ਜੀ।
ਇਸੇ ਤਰ੍ਹਾਂ ਮੈਂ 5 ਸਾਲ, 7 ਸਾਲ, 10 ਸਾਲ ਪਹਿਲਾਂ ਦੀਆਂ ਰਿਕਾਰਡਿੰਗਾਂ ਮੇਰੇ ਕੋਲ ਪਈਆਂ ਨੇ, ਕਿਉਂਕਿ ਅਸੀਂ ਜਾਂਦੇ ਹਾਂ ਸਾਹਿਤ ਸਭਾਵਾਂ 'ਚ, ਸਾਹਿਤ ਸਭਾਵਾਂ ਦੇ ਵਿੱਚ ਵਧੀਆ ਵਧੀਆ ਸਾਹਿਤਕਾਰ ਆਉਂਦੇ ਨੇ ਤੇ ਉੱਥੇ ਅਸੀਂ ਆਪਣੀਆਂ ਰਚਨਾਵਾਂ ਸੁਣਾਉਂਦੇ ਹਾਂ।
ਹੂੰ ਠੀਕ ਹੈ ਜੀ। ਹੂੰ ਜੀ।
ਤੇ ਮੇਰੇ ਕੋਲ ਤਾਂ ਇਹ ਵੀ ਪ੍ਰੂਫ ਪਏ ਨੇ ਵੀ ਮੈਂ ਇਹ ਗਾਣਾ ਕਿੱਥੋਂ ਲਿਖਿਆ, ਕਿਵੇਂ ਲਿਖਿਆ, ਹਨਾ। ਵੀ ਮੈਂ ਨਾਵਲ ਪੜ੍ਹਦੇ ਮੈਂ ਲਾਈਨ ਦੇਖੀ, ਉਹ ਲਾਈਨ ਮੈਨੂੰ ਚੰਗੀ ਲੱਗੀ, ਉਹ ਤਾਂ ਮੇਰਾ ਗਾਣਾ ਇਹ ਬਣ ਗਿਆ।
ਹੂੰ। ਜੀ।
ਤੇ ਬਸ ਇਹ ਤਾਂ ਗੱਲਾਂ ਉੱਥੇ ਹੀ ਰਹਿ ਜਾਂਦੀਆਂ ਨੇ, ਕਿਉਂਕਿ ਜਿਹਦੀ ਮੋਨੋਪੋਲੀ ਹੁੰਦੀ ਆ ਫਿਰ ਉਹਦੇ ਨਾਲ ਹਰੇਕ ਬੰਦਾ ਟੱਕਰ ਨਹੀਂ ਲੈਂਦਾ।
ਜੀ।
ਇੰਡਸਟਰੀ ਦੇ ਉੱਤੇ ਨਾ ਗਰੁੱਪਿਜ਼ਮ ਆ, ਉਹ ਗਰੁੱਪਿਜ਼ਮ ਭਾਰੂ ਹੋ ਜਾਂਦੀ ਆ, ਉੱਥੇ ਇਕੱਲਾ ਬੰਦਾ ਜਿੰਨਾ ਮਰਜ਼ੀ ਰੌਲਾ ਪਾ ਲਵੇ ਉਹਦੀ ਨਹੀਂ ਸੁਣੀ ਜਾਂਦੀ।
ਜੀ। ਜੀ। ਅੱਛਾ, ਮਿਸ ਪੂਜਾ ਦੇ ਵੱਲ ਤੋਂ ਸੇਮ ਹੀ ਜਿਹੜਾ ਗਾਇਆ ਗਿਆ ਸੀ ਨਾ ਗਾਣਾ ਉਹ ਵੀ।
ਹਾਂ, ਉਹੀ ਗੱਲ ਆ ਵੀ ਹੁਣ ਬਹੁਤ ਬੰਦੇ ਇਹ ਗੱਲ ਸੁਣ ਕੇ ਕਹਿਣਗੇ, ਜਿਹੜੇ ਉਹਨਾਂ ਦੇ ਫੈਨ ਨੇ ਉਹ ਗਾਲਾਂ ਵੀ ਕੱਢਣਗੇ, ਉਹ ਕਹਿਣਗੇ ਲਓ ਜੀ ਇਹ ਆ ਗਏ, ਇਹ ਦੂਸ਼ਣਬਾਜ਼ੀ ਕਰਤੀ।
ਹੂੰ। ਜੀ। ਜੀ। ਹੂੰ। ਹੂੰ।
ਪਰ ਆਪਾਂ ਤਾਂ ਕਹਿੰਦੇ ਆ ਵੀ ਅਸੀਂ ਦੂਸ਼ਣਬਾਜ਼ੀ ਨਹੀਂ ਕਰਦੇ।
ਹੂੰ।
ਵੀ ਮੇਰੀ ਨਾ ਆਹ ਕਰ ਮਿੱਤਰਾਂ ਦਾ ਟੇਪ 97-98 ਚ ਫਾਈਨਟੋਨ ਕੰਪਨੀ ਚੋਂ ਰਿਲੀਜ਼ ਹੋਈ ਹੋਈ ਆ, ਤੇ YouTube ਤੇ ਗਾਣੇ ਪਏ ਨੇ ਜਾਂ ਹੋਰ ਸਾਈਟਾਂ ਤੇ ਗਾਣੇ ਪਏ ਨੇ ਆਹ ਕਰ ਮਿੱਤਰਾਂ ਦੇ।
ਜੀ। ਜੀ।
ਉਹਦੇ ਵਿੱਚ ਗਿੱਲ ਕੋਈ ਵਾਲੇ ਦਾ ਗਾਣਾ ਲਿਖਿਆ ਹੋਇਆ, ਇੱਕ ਵਾਰੀ ਸੋਹਣਿਆ ਜੇ ਸਾਹ ਲੈਨੀ ਆ, ਦੋ ਵਾਰੀ ਲੈਨੀ ਆ ਮੈਂ ਤੇਰਾ ਚੰਨਾ ਨਾ।
ਹੂੰ। ਜੀ।
ਤੇ 97-96 ਦੀ ਗੱਲ ਆ ਉਹ।
ਜੀ।
ਆਹ ਦਿਲ ਮੈਂ ਕਹਿੰਦਾ 18-20 ਸਾਲ ਬਾਅਦ ਉਹਨਾਂ ਨੇ ਚੱਕ ਕੇ ਦੁਬਾਰੇ ਕਰਿਆ।
ਹੂੰ।
ਵੀ ਤੁਸੀਂ ਬਸ ਇਹ ਦੇਖਿਆ ਕਰੋ ਚੀਜ਼ ਯਾਰ ਵੀ ਕਿਹਦੀ ਕਿੰਨਾ ਸਾਲ ਪਹਿਲਾਂ ਆਈ ਆ, ਕਿਹਦੀ ਬਾਅਦ ਚ ਆਈ ਆ। ਵੀ ਇੱਕ ਦੂਜੇ ਨੂੰ ਐ ਨਹੀਂ ਵੀ ਆਹ ਨਵਾਂ ਜੀ, ਆਹ ਪੁਰਾਣਾ, ਇਹਨੇ ਇਹਦਾ ਚੱਕਿਆ ਹੋਊ।
ਹੂੰ।
ਆਪਣੇ ਤੌਰ ਤੇ ਨਹੀਂ ਇਹ ਬਣਾਉਣੀਆਂ ਚਾਹੀਦੀਆਂ ਮਿੱਥਾਂ।
ਕਦੇ ਮਿਸ ਪੂਜਾ ਜਾਂ ਕਰਮਜੀਤ ਨਾਲ ਜਾਂ ਬੱਬੂ ਮਾਨ ਤੱਕ ਕੋਸ਼ਿਸ਼ ਨਹੀਂ ਕੀਤੀ ਇਹ ਗੱਲ ਪਹੁੰਚਾਉਣ ਦੀ, ਉਹਨਾਂ ਤੱਕ ਪਹੁੰਚੀਆਂ ਹੋਈਆਂ ਨੇ?
ਨਹੀਂ ਹੋਈਆਂ ਨੇ ਜੀ, ਨਹੀਂ ਮਿਸ ਪੂਜਾ ਨਾਲ ਤਾਂ ਨਹੀਂ ਹੋਈ ਹੈਗੀ, ਅਨਮੋਲ ਤੱਕ ਵੀ ਗੱਲ ਪਹੁੰਚਦੀ ਕਰੀ ਆ, ਤੇ ਬੱਬੂ ਨਾਲ ਵੀ ਗੱਲ ਹੋਈ ਸੀਗੀ ਇਸ ਵਿਸ਼ੇ ਤੇ।
ਜੀ। ਹੂੰ। ਠੀਕ ਹੈ ਜੀ।
ਇੱਥੋਂ ਕਿ ਇੱਕ ਹੋਰ ਰਹਿੰਦਾ ਹਲੇ, ਤੇ ਕਿਹੜਾ ਸਾਡਾ ਨਾਂ ਨਹੀਂ ਜਾਣਦਾ, ਪ੍ਰੀਤ ਹਰਪਾਲ ਨੇ ਗਾਣਾ ਕਰਿਆ ਸੀ, ਮੇਰਾ ਤੇ ਕੱਦੋਂ ਵਾਲੇ ਦਾ ਲਿਖਿਆ ਹੋਇਆ ਸੀ ਗਾਣਾ, ਸਾਡਾ ਰਿਲੀਜ਼ ਹੋਣ ਨੂੰ ਤਿਆਰ, ਰਿਕਾਰਡ ਹੋ ਗਿਆ, ਤੇ ਉਹ ਚੋਰੀ ਕਰਕੇ, ਸ਼ਰੇਆਮ ਚੋਰੀ ਕਰਕੇ ਦੂਜੇ ਦਿਨ ਅਖਬਾਰ 'ਚ ਉਹਨਾਂ ਨੇ ਨਿਊਜ਼ ਲਵਾਤੀ ਪ੍ਰੀਤ ਹਰਪਾਲ ਨੇ ਵੀ ਕਿਹੜਾ ਸਾਡਾ ਨਾਂ ਨਹੀਂ ਜਾਣਦਾ ਗਾਣਾ ਉਹਦੀ ਵੀਡੀਓ ਤਿਆਰ ਹੋਈ ਤੇ ਰਿਲੀਜ਼ ਕਰ ਰਹੇ ਹਾਂ।
ਹੂੰ। ਕਿਹੜਾ ਸਾਡਾ ਨਾਮ ਜਾਣਾ ਪ੍ਰਦੀਪ। ਠੀਕ ਹੈ ਜੀ। ਹੂੰ। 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 ਜੀ। ਠੀਕ ਹੈ ਜੀ।
ਪ੍ਰੀਤ ਨੂੰ ਫੋਨ ਕਰਿਆ ਮੈਂ ਉਸੇ ਟਾਈਮ ਗੁੱਸੇ 'ਚ, ਤੇ ਪ੍ਰੀਤ ਕਹਿੰਦਾ ਬਾਈ ਜੀ ਮੈਨੂੰ ਕੀ ਪਤਾ, ਮੈਨੂੰ ਤਾਂ ਫਲਾਣੇ ਗੀਤਕਾਰ ਨੇ ਦਿੱਤਾ ਤੇ ਮੈਂ ਗਾਤਾ, ਕਹਿੰਦਾ ਤੁਸੀਂ ਉਹਦੇ ਨਾਲ ਗੱਲ ਕਰੋ।
ਹੂੰ। ਅੱਛਾ।
ਉਹ ਜਿਹੜਾ ਗੀਤਕਾਰ ਸੀ ਉਹ ਹੈਗਾ ਹੀ ਚੋਰ ਸੀਗਾ, ਲੁਧਿਆਣੇ ਉੱਥੇ ਦਫ਼ਤਰਾਂ ਦੇ ਵਿੱਚ ਰੋਜ਼ ਧੱਕੇ ਖਾਂਦਾ ਫਿਰਦਾ ਸੀਗਾ, ਚੱਕ ਕੇ ਆਪਦਾ ਨਾਂ ਪਾ ਕੇ ਸੁਣ ਕੇ ਇੱਧਰੋਂ ਉੱਧਰੋਂ ਤੇ ਕਰਤਾ।
ਹੂੰ ਹੂੰ ਹੂੰ। ਜੀ। ਹੂੰ।
ਹੁਣ ਦੱਸੋ ਕੀ ਇਹਨਾਂ ਦੇ ਵਿੱਚ ਟੱਕਰ ਮਾਰੀਏ ਬੰਦਾ, ਬਣਨਾ ਕੀ ਸੀ?
ਹੂੰ। ਉਹਦਾ ਵੀ ਨਹੀਂ ਬਣਿਆ ਕੁਛ ਫਿਰ? ਹੂੰ।
ਜਦੋਂ ਉਹਦਾ ਗਾਣਾ ਆ ਗਿਆ ਉਹ ਤਾਂ ਉਹਦਾ ਹੋ ਗਿਆ, ਜਦੋਂ ਉਹ ਗਾਣਾ ਆ ਗਿਆ ਜਿਹਦਾ ਪਹਿਲਾਂ ਆ ਗਿਆ ਉਹਦਾ ਹੋ ਗਿਆ ਉਹ।
ਜੀ। ਜੀ। ਹੂੰ। ਹੂੰ।
ਫੇਰ ਮੈਂ ਉਹ ਗਾਣੇ ਦਾ ਟਰੈਕ ਦੇ ਉੱਤੇ ਕੱਦੂ ਵਾਲੇ ਨੂੰ ਕਿਹਾ ਮੈਂ ਹੋਰ ਗਾਣਾ ਲਿਖ। ਉਹ ਸੀਗਾ ਨੀ ਕਿਹੜਾ ਸਾਡਾ ਨਾਂ ਨੀ ਜਾਣਦਾ, ਨੀ ਕਿਹੜਾ ਸਾਡਾ ਨਾਂ ਨੀ ਜਾਣਦਾ, ਇਹ ਬੀਟ ਸੀਗੀ ਗਾਣੇ ਦੀ।
ਜੀ। ਜੀ।
ਥਾਣਿਆਂ ਕਚਹਿਰੀਆਂ 'ਚ ਮਿੱਤਰਾਂ ਤੇ ਵੈਰੀਆਂ 'ਚ, ਸੱਜਣਾ ਦੀ ਬੱਲੇ ਬੱਲੇ ਪੇਂਡੂਆਂ ਤੇ ਸ਼ਹਿਰੀਆਂ 'ਚ, ਲੱਭੇ ਨਾ ਕੋਈ ਜੱਟ ਦੇ ਹਾਣ ਦਾ, ਨੀ ਕਿਹੜਾ ਸਾਡਾ ਨਾਂ ਨੀ ਜਾਣਦਾ, ਇਹ ਸਾਡਾ ਸੀਗਾ।
ਜੀ ਜੀ ਜੀ।
ਤੇ ਫਿਰ ਇਹਦੇ ਤੇ ਕਰਿਆ
ਹੂੰ।
ਯਾਰਾਂ ਦੇ ਵੱਖਰਾ ਸਾਰੇ ਜੱਗ ਤੋਂ, ਕਿਹੜਾ ਸਾਡਾ ਨਾਂ ਨਹੀਂ ਜਾਣਦਾ ਇੱਥੋਂ ਤੇ ਨੀ ਨੰਨ ਨਿੰਨ ਨਾ ਸਾਰੇ ਜੱਗ ਤੋਂ, ਯਾਰਾਂ ਦੇ ਯਾਰਾਂ ਦੇ ਵੱਖਰਾ ਸਾਰੇ ਜੱਗ ਤੋਂ, ਯਾਰਾਂ ਦੇ ਵੱਖਰਾ ਸਾਰੇ ਜੱਗ ਤੋਂ, ਨੀ ਕਿਹੜਾ ਸਾਡਾ, ਐਂ ਕਰਿਆ ਫਿਰ ਉਹ ਟਰੈਕ।
ਹਾਂ ਹਾਂ ਹਾਂ। ਜੀ। ਬਿੱਲਾ ਜੀ, ਤੁਹਾਡੇ ਸੁਪਰ ਡੁਪਰ ਹਿੱਟ ਗਾਣਾ ਰਿਹਾ ਨਾਭੇ ਪੈਣ ਤਰੀਕਾ ਤੇਰੇ ਵੈਲੀ ਯਾਰ ਦੀਆਂ, ਪਰ ਤੁਹਾਡੇ ਖੁਦ ਦੇ ਕਿੰਨੇ ਗਾਣੇ ਚੋਰੀ ਕਰ ਲਏ, ਉੱਥੇ ਤੁਸੀਂ ਸ਼ਾਂਤ ਕਿਉਂ ਰਹੇ?
ਜੀ। ਸ਼ਾਂਤ ਕੀ ਯਾਰ, ਹੁਣ ਮੈਂ ਤੁਹਾਨੂੰ ਸਟੋਰੀ ਤਾਂ ਦੱਸ ਕੇ ਹਟਿਆ ਵੀ ਮੈਂ ਜਦੋਂ ਪੜ੍ਹੀ ਮੇਰੇ ਅੱਗ ਲੱਗ ਗਈ ਹੈ ਨਾ ਉਸੇ ਟਾਈਮ ਵੀ।
ਹੂੰ। ਜੀ। ਜੀ।
ਮੈਂ ਪ੍ਰੀਤ ਨੂੰ ਫੋਨ ਕੀਤਾ, ਉਹ ਕਹਿੰਦਾ ਗੀਤਕਾਰ ਸੀਗਾ ਤੁਰਦਾ ਫਿਰਦਾ, ਗੀਤਕਾਰ ਨੂੰ ਫੋਨ ਕਰ ਲਓ, ਫੋਨ ਬੰਦ ਆਉਂਦਾ, ਇੱਥੇ ਆ ਗਿਆ ਨਹੀਂ ਜੀ, ਉਰੇ ਤਾਂ ਮਹੀਨੇ ਦਾ ਆਇਆ ਹੀ ਨਹੀਂ।
ਹੂੰ। ਜੀ। ਹੂੰ। ਹੂੰ।
ਕਿੱਥੇ ਫੜੀਏ ਉਹਨੂੰ ਯਾਰ, ਕਿਹਨੂੰ ਕਹੀਏ ਵੀ ਇਹਨੇ ਗਾਣਾ ਸਾਡਾ ਐਂ ਕਰਕੇ ਪ੍ਰੀਤ ਨੂੰ ਦੇਤਾ।
ਜੀ। ਹੂੰ।
ਬਸ ਫਿਰ ਉਹ ਸਾਨੂੰ ਆਪਣਾ ਗਾਣਾ ਬਦਲਣਾ ਪਿਆ।
ਹੂੰ।
ਮੀਡੀਆ 'ਚ ਰੌਲਾ ਪਾ ਸਕਦੇ ਹਾਂ, ਮੀਡੀਆ 'ਚ ਅਸੀਂ ਰੌਲਾ ਪਾਈ ਜਾਂਦੇ ਹਾਂ, ਕੁਛ ਨਹੀਂ ਆਉਂਦਾ ਹੁੰਦਾ, ਇਹ ਕੰਮਾਂ 'ਚ ਆਉਂਦਾ ਹੀ ਨਹੀਂ ਹੁੰਦਾ ਕੁਛ।
ਜੀ, ਮਤਲਬ ਕੋਸ਼ਿਸ਼ ਕੀਤੀ ਪਰ ਹੱਥ ਪੱਲੇ ਕੁਛ ਨਹੀਂ ਆਇਆ ਉਦੋਂ। ਜੀ ਜੀ ਜੀ। ਅੱਛਾ, ਉਹ ਕਿਹੜਾ ਗਾਣਾ ਸੀ ਜਿਹੜਾ ਸੁਪਰ ਹਿੱਟ ਹੋਣ ਤੋਂ ਬਾਅਦ ਤੁਹਾਨੂੰ ਪ੍ਰੋਗਰਾਮ ਮਿਲਣੇ ਸ਼ੁਰੂ ਹੋਏ ਸੀ ਫਿਰ?
ਉਹ ਤਾਂ ਫਿਰ ਦੇਖੋ, ਜਦੋਂ ਮੇਰੀ ਪਹਿਲੀ ਟੇਪ ਆ ਗਈ ਸੀ ਨਾ, ਉਦੋਂ ਬਹੁਤ ਘੱਟ ਕਲਾਕਾਰ ਸੀਗੇ ਮਾਰਕੀਟ 'ਚ।
ਜੀ। ਜੀ।
ਮੇਰੀ ਤਾਂ ਪਹਿਲੀ ਟੇਪ ਆਉਣ ਦੇ ਨਾਲ ਹੀ ਮੇਰੇ ਪ੍ਰੋਗਰਾਮ ਸ਼ੁਰੂ ਹੋ ਗਏ ਸੀਗੇ।
ਜੀ।
ਹਾਲਾਂਕਿ ਜਦੋਂ ਮੇਰੇ ਜਿਹੜੇ ਗਾਣੇ ਵੱਧ ਮਕਬੂਲ ਹੋਏ ਨੇ, ਉਦੋਂ ਮੇਰੇ ਉਨੇ ਪ੍ਰੋਗਰਾਮ ਨਹੀਂ ਲੱਗਦੇ ਸੀ ਜਿੰਨੇ ਸਭ ਤੋਂ ਪਹਿਲੀਆਂ ਟੇਪਾਂ ਜਦੋਂ ਦੋ ਤਿੰਨ ਮੇਰੀਆਂ ਰਿਲੀਜ਼ ਹੋਈਆਂ, ਕਿਉਂਕਿ ਉਦੋਂ ਕਲਾਕਾਰ ਬਹੁਤ ਥੋੜ੍ਹੇ ਸੀ।
ਹੂੰ। ਹੂੰ। ਜੀ। ਹੂੰ।
ਤੇ ਜੇ ਕਿਸੇ ਨੇ ਕਰਨਾ ਹੁੰਦਾ ਸੀ, ਕਹਿੰਦੇ ਇੱਕ ਕਢਾਣੀ ਦਾ ਮੁੰਡਾ ਗਾਉਂਦਾ ਯਾਰ ਬਿੱਲਾ, ਹਾਂ ਉਹਨੂੰ ਕਰ ਲਓ।
ਹੂੰ ਹੂੰ ਹੂੰ। ਜੀ।
ਤੇ ਕਿਉਂਕਿ ਬਾਕੀ ਮਾਨਕ ਸਾਹਿਬ, ਸ਼ਿੰਦਾ ਸਾਹਿਬ, ਸਦੀਕ ਹੋਣੀ ਹਨਾ, ਜਿਹੜੇ ਇਹ ਪਾਰਸ ਹੋਣੀ ਤੇ ਰਮਲੇ ਹੋਣੀ, ਤੇ ਇਹ ਪੁਰਾਣੇ ਕਲਾਕਾਰ ਸੀਗੇ ਤੇ ਪੈਸੇ ਬਹੁਤ ਲੈਂਦੇ ਸੀਗੇ, ਤੇ ਅਸੀਂ ਨਵੇਂ ਸੀਗੇ, ਅਸੀਂ ਥੋੜ੍ਹੇ ਪੈਸਿਆਂ 'ਚ ਪ੍ਰੋਗਰਾਮ ਕਰ ਦਿੰਦੇ ਸੀ।
ਜੀ। ਹੂੰ ਹੂੰ ਹੂੰ। ਜੀ। ਹੂੰ। ਜੀ। ਜੀ। ਜੀ।
ਇਸ ਕਰਕੇ ਸਾਡੀ ਸਾਊਂਡ ਜੱਤ ਉੱਪਰ ਹੀ ਰਹਿੰਦੀ ਹੁੰਦੀ ਸੀ ਗੱਡੀ ਤੇ।
ਠੀਕ ਹੈ ਜੀ।
ਹਾਂ, ਬਹੁਤ ਪ੍ਰੋਗਰਾਮ।
ਅੱਛਾ, ਕਦੇ ਵਿਦੇਸ਼ ਜਾਣ ਦਾ ਮੌਕਾ ਮਿਲਿਆ ਵੀ ਇਹ ਗਾਣੇ ਦੇ ਸਿਰ ਤੋਂ ਇੱਧਰ ਵੀ, ਹਾਂ ਹੁਣ ਪ੍ਰੋਗਰਾਮ ਬਾਹਰ ਵੀ ਬੁੱਕ ਹੋਏ ਹੋਣ?
ਹਾਂ ਨਹੀਂ, ਜਿਵੇਂ ਉਰੇ ਨੇ, ਉਰੇ ਤਾਂ ਸਾਰੀਆਂ ਸਟੇਟਾਂ 'ਚ ਪ੍ਰੋਗਰਾਮ ਲਾਏ ਹੋਏ ਨੇ ਹਨਾ, ਤੇ ਯੂਪੀ 'ਚ ਲਾ ਕੇ ਆਇਆ, ਸਿਲੀਗੁੜੀ ਲਾ ਕੇ ਆਇਆ, MP 'ਚ ਲਾਏ ਨੇ।
ਹੂੰ। ਕਿੱਥੇ ਕਿੱਥੇ? ਹੂੰ।
ਤੇ ਜਿਵੇਂ ਇੱਥੇ ਟਰਾਂਸਪੋਰਟਰ ਨੇ ਤੇ ਇਹਨਾਂ ਨੇ ਸਿਲੀਗੁੜੀ ਬੁਲਾਇਆ, ਟਰਾਂਸਪੋਰਟਰਾਂ ਨੇ ਬੁਲਾਇਆ ਮੈਨੂੰ MP 'ਚ ਵੀ, ਯੂਪੀ 'ਚ ਵੀ।
ਹੂੰ। ਹੂੰ।
ਤੇ ਯੂਪੀ 'ਚ ਖਾਨੀ ਤਿੰਨ ਏਕਿਆਂ ਵਾਲੀ ਕੋਈ ਫੈਕਟਰੀ ਆ, ਕਿਸੇ ਨੇ ਜਿੱਤੀ ਸੀਗੀ ਤਾਸ਼ ਦੇ ਵਿੱਚ, ਉਹਦੇ ਤੇ ਤਿੰਨ ਏਕੇ ਬਣਾਏ ਹੋਏ ਨੇ, ਉਹਦੇ ਕੋਲ ਸਾਡੀ ਸਟੇਜ ਸੀ, ਮੇਰੇ ਯਾਦ ਆ।
ਜੀ। ਹੂੰ। ਜੀ। ਜੀ।
ਤੇ ਪੂਰਨਪੁਰ ਖਾਨੀ ਉੱਥੇ, ਤੇ ਸਿਲੀਗੁੜੀ ਵੀ ਲਾਇਆ।
ਹੂੰ ਹੂੰ ਹੂੰ।
ਤੇ ਬਾਕੀ ਫਿਰ ਕੈਨੇਡਾ ਹਨਾ ਜਦ ਗਏ ਤੇ ਉੱਥੇ ਸ਼ੈਰੀਡਨ ਕਾਲਜ ਪ੍ਰੋਗਰਾਮ ਸੀਗਾ, ਤੇ ਸ਼ੈਰੀਡਨ ਕਾਲਜ ਅਸੀਂ ਪੂਰਾ ਕੀਤਾ, ਆਨੰਦ ਮਾਣਿਆ ਪੂਰਾ।
ਜੀ। ਹੂੰ। ਜੀ। ਜੀ।
ਤੇ ਫਿਰ ਨਾਲ ਹੀ ਉੱਥੇ ਗੀਤਾ ਜੈਲਦਾਰ ਗਿਆ ਹੋਇਆ ਸੀਗਾ, ਤੇ ਮੈਨੂੰ ਪਤਾ ਲੱਗਿਆ ਵੀ ਨਿਆਗਰਾ ਫਾਲ 'ਤੇ ਪ੍ਰੋਗਰਾਮ ਹੋ ਰਿਹਾ ਹੈ ਨਾ।
ਹੂੰ ਹੂੰ ਹੂੰ। ਜੀ।
ਤੇ ਹਾਲਾਂਕਿ ਉੱਥੇ ਮੈਨੂੰ ਨਹੀਂ ਸੀਗਾ ਸੱਦਾ ਪੱਤਰ, ਐਵੇਂ ਕਹਾਂ ਨਿਆਗਰਾ ਫਾਲ ਵਾਲੇ 'ਤੇ, ਸ਼ੈਰੀਡਨ ਮੈਂ ਗਿਆ ਸੀਗਾ ਹੈ ਨਾ, ਉੱਥੇ ਮੈਂ ਕਰਿਆ, ਗੀਤ ਗਾਏ।
ਠੀਕ ਹੈ। ਹੂੰ।
ਤੇ ਫਿਰ ਗੀਤੇ ਨਾਲ ਗੱਲ ਹੋਈ ਸੀ, ਉਹ ਕਹਿੰਦਾ ਵੀ ਹਾਂ ਜਾ ਰਹੇ ਹਾਂ, ਤੂੰ ਆ ਜੀ, ਆਪਾਂ ਗਾਵਾਂਗੇ ਸਾਰੇ ਹੈ ਨਾ।
ਹੂੰ। ਜੀ।
ਤੇ ਪਰ ਫਿਰ ਮੇਰਾ ਆਉਣ ਦਾ ਟਾਈਮ ਸੀ ਇੱਧਰ ਨੂੰ ਇੰਡੀਆ ਨੂੰ, ਮੈਂ ਆ ਗਿਆ, ਉੱਥੇ ਨਹੀਂ ਮੈਂ ਜਾ ਸਕਿਆ।
ਜੀ। ਜੀ। ਅੱਛਾ ਸਰ, ਗਾਇਕੀ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਸ਼ੌਂਕ ਸੀ ਜ਼ਿੰਦਗੀ 'ਚ?
ਗਾਇਕੀ ਦੇ ਨਾਲ ਸਭ ਤੋਂ ਪਹਿਲਾਂ ਤਾਂ ਜਦੋਂ ਪੜ੍ਹਦੇ ਸੀਗੇ ਉਦੋਂ ਤਾਂ ਹਾਕੀ ਉਹ ਖੇਡਦੇ ਹੁੰਦੇ ਸੀਗੇ ਗੇਮਾਂ ਦੇ ਵਿੱਚ, ਹੈ ਨਾ, ਤੇ ਹਾਕੀ ਖੇਡਦੇ ਸੀਗੇ, ਲਿਖਣ ਦਾ ਸ਼ੌਕ ਸੀ, ਪੜ੍ਹਨ ਦਾ, ਤੇ ਬਸ ਹੋਰ ਤਾਂ ਕਿਹੜੇ ਸ਼ੌਕ ਹੁੰਦੇ ਨੇ, ਬਾਕੀ ਯਾਰਾਂ ਦੋਸਤਾਂ 'ਚ ਵਿਚਰੀ ਜਾਂਦੇ ਸੀ।
ਜੀ। ਹੂੰ ਜੀ ਜੀ ਬਿਲਕੁਲ। ਅੱਛਾ, ਜਾਂਦੇ ਜਾਂਦੇ ਇੱਕ ਨਾ ਪਿੰਡ ਪਹਿਰਾ ਲੱਗਦਾ ਹਨਾ,
ਪਹਿਰਾ ਲੱਗਦਾ ਨਹੀਂ ਛੱਡਦੇ ਤੁਸੀਂ।
ਇੱਕ ਵਾਰੀ ਜ਼ਰੂਰ ਦਰਸ਼ਕਾਂ ਨੂੰ ਸੁਣਾ ਦਈਏ ਤੇ ਆਪਾਂ Interview ਵੀ ਖਤਮ ਕਰਦੇ ਹਾਂ ਫਿਰ ਨਾਲ ਹੀ।
ਹੋ ਮੇਰੀ ਗੱਲ ਖਾਨੇ ਵਿੱਚ ਪਾਈ ਵੇ, ਸਾਡੇ ਪਿੰਡ ਵਿੱਚ ਨਾ ਵੜ ਜਾਈ ਵੇ, ਹੋ ਸਾਡੇ ਪਿੰਡ ਵਿੱਚ ਨਾ ਵੜ ਜਾਈ ਵੇ, ਪਿੰਡ ਪਹਿਰਾ ਲੱਗਦਾ, ਰਾਤੀ ਮਿਲਣ ਨਾ ਮਿਲਣ ਨਾ, ਰਾਤੀ ਮਿਲਣ ਨਾ ਆਈ ਵੇ, ਪਿੰਡ ਪਹਿਰਾ ਲੱਗਦਾ।
ਵਾਹ ਜੀ ਵਾਹ,
ਕੁੱਟਿਆ ਰਾਤ ਸਲਾਣੇ ਵਾਲਾ ਆਇਆ ਮਿਲਣ ਲਿਹਾਜੀ ਨੂੰ, ਆਇਆ ਮਿਲਣ ਲਿਹਾਜੀ ਨੂੰ, ਅੱਧ ਮੋਇਆ ਜਿਹਾ ਕਰ ਦਿੱਤਾ ਸੀ ਮਾਰ ਮਾਰ ਕੇ ਰਾਜੀ ਨੂੰ, ਮਾਰ ਮਾਰ ਕੇ ਰਾਜੀ ਨੂੰ। ਤੂੰ ਬਿੱਲਿਆ ਜਾਨ ਬਚਾਈ ਵੇ, ਪਿੰਡ ਪਹਿਰਾ ਲੱਗਦਾ, ਹਾਏ ਰਾਤੀ ਮਿਲਣ ਨਾ ਮਿਲਣ ਨਾ, ਰਾਤੀ ਮਿਲਣ ਨਾ ਆਈ ਵੇ, ਪਿੰਡ ਪਹਿਰਾ ਲੱਗਦਾ।
ਵਾਹ ਜੀ ਵਾਹ। ਲਈ ਧੰਨਵਾਦ ਗੱਲਬਾਤ ਕਰਨ ਦੇ ਲਈ।
ਹਾਂਜੀ।
ਸੋ ਦੋਸਤੋ, ਇਹ ਸਨ ਗੁਰਪ੍ਰੀਤ ਸਿੰਘ ਬਿੱਲਾ, ਜਿਨ੍ਹਾਂ ਦੇ ਬੜੇ ਸੁਪਰ ਹਿੱਟ ਗੀਤ ਰਹੇ ਨੇਗੇ, ਨਾਭੇ ਪੈਣ ਤਰੀਕਾ ਤੇਰੇ ਵੈਲੀ ਯਾਰ ਦੀਆਂ, ਜਾਂ ਇਸ ਤੋਂ ਇਲਾਵਾ ਪਿੰਡ ਪਹਿਰਾ ਲੱਗਦਾ ਅਸਲੀ ਗੀਤ ਦੇ ਹੱਕਦਾਰ ਰਹੇ ਨੇ। ਉਸ ਤੋਂ ਬਾਅਦ ਤੁਸੀਂ ਬੱਬੂ ਮਾਨ ਦਾ ਗੀਤ ਜ਼ਰੂਰ ਜ਼ਰੂਰ ਸੁਣਿਆ ਹੋਣਾ, ਪਰ ਪਿੰਡ ਪਹਿਰਾ ਲੱਗਦਾ ਸਭ ਤੋਂ ਪਹਿਲਾਂ 1997 ਦੇ ਵਿੱਚ GURPREET BILLA ਜੀ ਨੇ ਗੀਤ ਦਿੱਤਾ। ਉਸ ਤੋਂ ਬਾਅਦ 1999 ਦੇ ਵਿੱਚ ਬੱਬੂ ਮਾਨ ਜੀ ਦਾ ਗੀਤ ਆਉਂਦਾ ਨਾ ਇਹ।
ਜੀ।
ਸੋ ਬਿਲਕੁਲ ਕਿਵੇਂ ਲੱਗੀ ਬਾਈ ਹੁਣਾਂ ਦੇ ਨਾਲ ਮੁਲਾਕਾਤ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ, ਕੈਮਰਾ ਪਰਸਨ ਗੁਰਦੇਵ ਦੇ ਨਾਲ। ਜੁੜੇ ਰਹੋ ਬਾਬਾ bolly holly baba ਚੈਨਲ ਦੇ ਨਾਲ। ਧੰਨਵਾਦ।